ਸੋ ਸੱਚੀ ਗਾ ਦੋਸਤੋ ਮੈਂ ਅੱਜ ਸਵੇਰ ਪਾਰਕੂ ਜਨਾ ਦੇ ਨਾਲ ਅਸੀਂ ਆਏ ਆ ਇੱਥੇ ਪੰਛੀ ਸੇਵਾ ਸੁਸਾਇਟੀ ਇਹ ਰਖ ਬਾਗ ਦੇ ਵਿੱਚ ਇਹ ਸੁਸਾਇਟੀ ਬਣੀ ਹੈ ਹੁਣ ਮੈਨੂੰ ਮੈਨੂੰ ਲੱਗਦਾ ਦੁਨੀਆ 'ਚ ਔਰ ਦੇਸ਼ 'ਚ ਬਹੁਤ ਜਗ੍ਹਾ ਤੇ ਜਾਣ ਦਾ ਮੌਕਾ ਮਿਲੇ ਆ ਔਰ ਬਹੁਤ ਸਾਰੇ ਪਾਰਕਸ ਦੇ ਵਿੱਚ ਮੈਂ ਸੈਰ ਵੀ ਕੀਤੀ ਪਰ ਪਹਿਲਾ ਲੁਧਿਆਣੇ 'ਚ ਮੈਂ ਅਸੀ ਜਗ੍ਹਾ ਵੇਖੀ ਜਿੱਥੇ ਪੰਛੀ ਸੇਵਾ ਸੁਸਾਇਟੀ ਬਣੀ ਹੈ ਪੰਛੀਆਂ ਨੂੰ ਕਾਫੀ ਭਾਰੀ ਮਾਤਰਾ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਅਨਾਜ ਪਾਇਆ ਜਾਂਦਾ ਹੈ ਔਰ ਕਾਫੀ ਲੋਕ ਆਉਂਦੇ ਨੇ ਸੁਸਾਇਟੀ ਨਾਲ ਜੁੜੇ ਨੇ ਕਿ ਕਿ ਇਹਨਾਂ ਨੇ ਮੋਟਰ ਲਾ ਕੇ ਰਿਵੋਲਵਿੰਗ ਇਹਨੂੰ ਕਹਿੰਦੇ ਰਿਵੋਲਵਿੰਗ ਰੈਸਟੋਰੈਂਟ ਜਿੱਥੇ ਅਸੀਂ ਪਨੀਰ ਪਾ ਕੇ ਆਏ ਹਾਂ ਔਰ ਇਹਨਾਂ ਨੇ ਪੰਛੀਆਂ ਦਾ সুইਮਿੰਗ ਪੂਲ ਬਣਾਇਆ ਜਿੱਥੇ ਪੰਛੀ ਇਸ਼ਨਾਨ ਕਰਦੇ ਆ ਨੌਂਦੇ ਨੇ ਸੋ ਇਹ ਅਨਾਜ ਹੈ ਜਿਹੜਾ ਹੁਣ ਇੱਥੇ ਪਾਇਆ ਇਹ ਚੰਦ ਮਲਕੇ ਆਧੇ ਘੰਟੇ ਘੰਟੇ ਦੇ ਵਿੱਚ ਸਾਰੇ ਪੰਛੀ ਆਪਣਾ ਪੇਡ ਪੂਰਾ ਖਰ ਲੈਣਗੇ ਸੋ ਇਹ ਤਾਂ ਲੋਕ ਸਾਰੇ ਖੜੇ ਇਸ ਕਰਕੇ ਪੰਛੀ ਆ ਨਹੀਂ ਰਹੇ ਅਦਰਵਾਈਜ਼ ਉਹਨੂੰ ਸਾਰ ਉਹ ਕਹਿੰਦੇ ਕਿ ਪਤਾ ਨਹੀਂ ਲੱਗਣਾ ਸੀ ਇੰਨੇ ਪੰਛੀ ਆ ਜਾਣਗੇ ਸੋ ਮੈਨੂੰ ਲੱਗਦਾ ਇਹ ਬਹੁਤ ਵੱਡੀ ਸੇਵਾ ਹੈ ਕਿਉਂਕਿ ਪੰਛੀ ਤਾਂ ਸਾਨੂੰ ਦੇਖਣੇ ਹੀ ਬੰਦ ਹੋ ਗਏ ਆ ਪੰਛੀ ਉਦੋਂ ਨਜ਼ਰ ਆਏ ਜਦੋਂ ਕੋਰੋਨਾ ਸੀਗਾ 18 ਕਿਸ ਤਰ੍ਹਾਂ ਪੰਛੀ ਮ제 ਲੈ ਰਹੇ ਸੀ ਕਿਉਂਕਿ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਵਾਤਾਵਰਨ ਬਹੁਤ ਦੂਸ਼ਿਤ ਹੈਗਾ এনवायरमेंट ਦਾ ਬਹੁਤ ਮਾੜਾ ਹਾਲ ਹੈਗਾ ਇਸ ਕਰਕੇ ਸਾਡੇ ਪੰਛੀ ਵੀ ਵਿਚਾਰਿਆਂ ਦਾ ਜਿਹੜਾ ਉਹਨਾਂ ਦਾ ਜੀਵਨ ਹੈ ਪੂਰਾ ਬਹੁਤ ਨੁਕਸਾਨ ਹੋਇਆ ਹੈ ਚਿੜੀਆਂ ਦੀ ਆਵਾਜ਼ ਪਹਿਲਾਂ ਆਪਾਂ ਪਿੰਡਾਂ ਦੇ ਵਿੱਚ ਕਬੂਤਰਾਂ ਦੀ ਕੁੱਗੀਆਂ ਦੀ ਕਾਂਵਾਂ ਦੀ ਅਕਸਰ ਸੁਣਿਆ ਕਰਦੇ ਸੀ ਔਰ ਉਹਦੇ ਨਾਲ ਮਿਲਦਾ ਦਾ ਮੰਨੂ ਸ਼ਾਂਤੀ ਵੀ ਤੇ ਕਿਤੇ ਸਕੂਲ ਮਿਲਦਾ ਸੀ ਲੇਕਿਨ ਉਹ ਸਾਰਾ ਕੁਝ ਖਤਮ ਹੋ ਗਿਆ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ ਔਰ ਇਸ ਤਰ੍ਹਾਂ ਦੀਆਂ ਜਗ੍ਹਾਵਾਂ ਸਾਨੂੰ ਹਰ ਥਾਂ ਤੇ ਪੰਜਾਬ ਦੇ ਵਿੱਚ ਛੋਟੇ ਸ਼ਹਿਰਾਂ 'ਚ ਵੱਡੇ ਸ਼ਹਿਰਾਂ 'ਚ ਇਹ ਕਹਿੰਦੇ ਅਸੀਂ ਪਨੀਰ ਉੱਥੋਂ ਲਿਆਉਣੇ ਜਿੱਥੋਂ ਦਾ ਬੈਸਟ ਪਨੀਰ ਹੈ ਜੇ ਪੰਛੀ ਚੰਗਾ ਪਨੀਰ ਖਾਣਗੇ ਚੰਗੀ ਚੀਜ਼ ਖਾਣਗੇ ਤਾਂ ਰੱਬ ਸਾਨੂੰ ਵੀ ਚੰਗੀ ਚੀਜ਼ ਦੇਗਾ ਸੋ ਆਓ ਰਲ ਮਿਲ ਕੇ ਸਾਡੇ ਐਵੇਂ ਸੁਸਾਇਟੀਆਂ ਬਣਾ ਕੇ ਇਥੋਂ ਰਖਭਾਗ ਤੋਂ ਕੁਛ ਨਾ ਕੁਛ ਸਿੱਖਣਾ ਤਾਂ ਸਿੱਖੇ ਅਸੀਂ ਵੀ ਇਹੋ ਜਿਹਾ ਸੇਵਾ ਦੇ ਪਾਸੇ ਆਪਦਾ ਜੀਵਨ ਲਾਈਏ ਤਾਂ ਜੋ ਅਸੀਂ एनवायरनमेंट बचा सकती है तो आप बडी साहब एक चीज एक सवाल हो रहा है कि पंछियों ਨੂੰ ਐਮਰਜੈਂਸੀ ਵੀ ਲੈ ਕੇ ਲਿਆ ਗਿਆ ਜਾਂਦਾ ਤੁਹਾਨੂੰ ਇਹ ਵੀ ਪਤਾ ਲੱਗਿਆ ਕਿ ਪੰਛੀਆਂ ਨੂੰ ਕਿਉਂਕਿ ਥੋੜੇ ਦਿਨ ਪਹਿਲੇ ਹਸਪੀਟਲੋ ਦੇ ਵਿੱਚ ਇੱਕ ਬਲਾਸਟ ਹੋਇਆ ਸੀਗਾ ਉੱਥੇ ਪੰਛੀ ਇਹ ਪੰਛੀਆਂ ਦੇ ਰਾਸਤੇ ਅਗਰ ਕੋਈ ਬੁਆਰ ਹੋ ਜਾਂਦਾ ਫਿਰ ਉਹਨੂੰ ਹਸਪੀਟਲ ਲੈ ਕੇ ਜਾਂਦਾ ਉਹਦੀ ਦਵਾਈ ਹੋ ਰਹੀ ਇਲਾਜ ਕਰਾਇਆ ਜਾਂਦਾ ਬੜੀ ਵੱਡੀ ਗੱਲ ਹੈ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਦੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram ਔਰ WhatsApp ਚੈਨਲ ਪਰ